ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਘਰ ਦੀ ਕੰਟੀਨ ਵਿੱਚ ਬਹੁਤ ਹੀ ਟੇਸਟੀ ਲੱਡੂ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਸਰਦੀਆਂ ਵਿੱਚ ਆਪਾਂ ਬਹੁਤ ਸਾਰੇ ਲੱਡੂ ਬਣਾਉਂਦੇ ਆ, ਵੇਸਣ ਦੇ ਲੱਡੂ, ਮੂੰਗੀ ਦਾਲ ਦੇ ਲੱਡੂ, ਹੋਰ ਵੀ ਕਈ ਤਰ੍ਹਾਂ ਦੇ ਅਲੱਗ-ਅਲੱਗ ਆਪਾਂ ਪੰਜੀਰੀ ਬਣਾ ਕੇ ਖਾਂਦੇ ਆ। ਤੇ ਇਹ ਆਪਾਂ ਲੱਡੂ ਗਰਮੀਆਂ ਵਾਸਤੇ ਸਪੈਸ਼ਲ ਬਣਾਵਾਂਗੇ। ਇਹ ਲੱਡੂ ਅੱਜ ਅਸੀਂ ਜੌਂ ਦੇ ਸੱਤੂ ਤੋਂ ਬਣਾ ਕੇ ਤਿਆਰ ਕਰਾਂਗੇ, ਕਿਉਂਕਿ ਜੌਂ ਦਾ ਸੱਤੂ ਦੀ ਤਸੀਰ ਕਾਫੀ ਠੰਡੀ ਹੁੰਦੀ ਹੈ ਤੇ ਜਿਹੜੀ ਕਿ ਗਰਮੀਆਂ ਵਾਸਤੇ ਸਾਡੇ ਸਰੀਰ ਲਈ ਬਹੁਤ ਹੀ ਵਧੀਆ ਹੈ ਤੇ ਇਹਦੇ ਵਿੱਚ ਕਾਫੀ ਮਾਤਰਾ ਵਿੱਚ ਪੋਸ਼ਕ ਤੱਤ ਵੀ ਪਾਏ ਜਾਂਦੇ ਨੇ। ਤੇ ਤੁਸੀਂ ਇਹਨੂੰ ਗਰਮੀਆਂ ਵਿੱਚ ਬਣਾ ਕੇ ਖਾ ਸਕਦੇ ਹੋ, ਕਿਉਂਕਿ ਗਰਮੀ 'ਚ ਜਿਵੇਂ ਕੰਮ ਕਰਨ ਕੋਈ ਵੀ ਆਪਾਂ ਨੂੰ ਥਕਾਵਟ ਹੁੰਦੀ ਹੈ ਤੇ ਤੁਸੀਂ ਇੱਕ ਲੱਡੂ ਖਾਓ ਤੇ ਉਹਦੇ ਨਾਲ ਆਪਣੀ ਪੂਰੀ ਥਕਾਵਟ ਦੂਰ ਹੋ ਜਾਂਦੀ ਹੈ ਤੇ ਸਰੀਰ ਨੂੰ ਵੀ ਤਾਕਤ ਮਿਲਦੀ ਹੈ। ਚਲੋ ਜੀ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਫਿਰ ਆਪਣੀ recipe. ਲੱਡੂ ਬਣਾਉਣ ਵਾਸਤੇ ਸਭ ਤੋਂ ਤਾਂ ਪਹਿਲਾਂ ਚਾਹੀਦਾ ਹੈ ਆਪਾਂ ਨੂੰ ਜੌਂ ਦੇ ਸੱਤੂ। ਇਹ ਸਾਡੇ ਕੋਲ ਜੌਂ ਦਾ ਸੱਤੂ ਤੇ ਇਹਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਤੇ ਛਾਣ ਕੇ ਫਿਰ ਤਿਆਰ ਕਰ ਲਿਆ। ਇਹਦੇ ਵਿੱਚ ਮੈਂ ਦੋ ਕੌਲੀਆਂ ਲਈਆਂ ਨੇ ਜਿੱਥੋਂ ਮੈਂ ਲੱਡੂ ਬਣਾ ਕੇ ਤਿਆਰ ਕਰਾਂਗੀ। ਬਾਕੀ ਸਮਾਨ, ਇੱਕ ਕੌਲੀ ਮੈਂ ਫੁੱਲ ਮਖਾਣੇ ਲਏ ਨੇ, 2 ਵੱਡੇ ਚਮਚ ਪੰਪਕਿਨ ਸੀਡਸ ਤੇ ਇਹ ਵਾਲੇ 2-3 ਵੱਡੇ ਚਮਚ ਚਾਰੇ ਮਗਜ਼ ਨੇ, ਇੱਕ ਚਮਚਾ ਨਾਰੀਅਲ ਦਾ ਬੁਰਾਦਾ। ਇਹ ਆਪਸ਼ਨਲ ਹੈ, ਤੁਸੀਂ ਪਾਣਾ ਪਾਓ, ਨਹੀਂ ਪਾਣਾ ਤੇ ਨਾ ਪਾਓ। ਅੱਧਾ ਚਮਚਾ ਇਲਾਇਚੀ ਪਾਊਡਰ ਲਿਆ ਹੈ। ਇਹ 500 ਗ੍ਰਾਮ ਬੂਰਾ ਖੰਡ ਹੈ, ਇਹਦੀ ਜਗ੍ਹਾ ਤੁਸੀਂ ਮਿਸ਼ਰੀ ਵੀ ਪਾ ਸਕਦੇ ਹੋ। ਇਹ ਇੱਕ ਕੌਲੀ ਘਿਓ ਦੀ ਹੈ ਤੇ ਇਹਦੇ ਵਿੱਚੋਂ ਜਿੰਨਾ ਵੀ ਆਪਾਂ ਨੂੰ ਘਿਓ ਇਸਤੇਮਾਲ ਹੋਏਗਾ, ਉਹ ਮੈਂ ਤੁਹਾਨੂੰ ਬਾਅਦ ਨਾਲ ਹੀ ਦੱਸਾਂਗੀ। ਸਭ ਤੋਂ ਪਹਿਲਾਂ ਆਪਾਂ ਫੁੱਲ ਮਖਾਣੇ ਭੁੰਨਦੇ ਹਾਂ। ਮੈਂ ਗੈਸ ਔਨ ਕਰਤਾ ਤੇ ਇਹਦੇ ਵਿੱਚ ਮੈਂ ਇੱਕ ਚਮਚਾ ਘਿਓ ਦਾ ਪਾਵਾਂਗੀ। ਇਹਨੂੰ ਹਲਕਾ ਜਿਹਾ ਗਰਮ ਕਰਕੇ ਤੇ ਆਪਾਂ ਫੁੱਲ ਮਖਾਣੇ ਪਹਿਲਾਂ ਰੋਸਟ ਕਰਾਂਗੇ। ਘਿਓ ਗਰਮ ਹੋ ਗਿਆ, ਹੁਣ ਆਪਾਂ ਇਹ ਵਾਲੇ ਫੁੱਲ ਮਖਾਣੇ ਰੋਸਟ ਕਰਦੇ ਹਾਂ। ਫੁੱਲ ਮਖਾਣੇ ਜਦੋਂ ਵੀ ਤੁਸੀਂ ਭੁੰਨਣੇ ਨੇ, ਬਿਲਕੁਲ ਮੀਡੀਅਮ ਫਲੇਮ ਤੇ ਆਰਾਮ ਨਾਲ ਭੁੰਨਣੇ ਨੇ, ਕਿਉਂਕਿ ਕੈਲਸ਼ੀਅਮ ਨਾਲ ਭਰਪੂਰ ਹੁੰਦੇ ਨੇ। ਇਹਨਾਂ ਨੂੰ ਪਾਉਣ ਨਾਲ ਲੱਡੂ ਹੋਰ ਵੀ ਟੇਸਟੀ ਬਣਦੇ ਨੇ। ਜੇ ਤੁਸੀਂ ਚਾਹੋ ਤਾਂ ਡਰਾਈ ਫਰੂਟਸ ਤੋਂ ਬਿਨਾਂ ਵੀ ਲੱਡੂ ਬਣਾ ਸਕਦੇ ਹੋ। ਸਿੰਪਲ ਸੱਤੂ ਨੂੰ ਭੁੰਨ ਕੇ ਉਹਦੇ ਵਿੱਚ ਘਿਓ ਤੇ ਚੀਨੀ ਮਿਲਾ ਕੇ ਲੱਡੂ ਬਣਾ ਕੇ ਤਿਆਰ ਕਰ ਸਕਦੇ ਹੋ। ਫੁੱਲ ਮਖਾਣੇ ਆਪਣੇ ਰੋਸਟ ਹੋ ਗਏ ਨੇ, ਹੁਣ ਆਪਾਂ ਇਹਨਾਂ ਨੂੰ ਕੱਢਦੇ ਹਾਂ। ਕੜਾਹੀ ਗਰਮ ਹੈ, ਗੈਸ ਆਪਾਂ ਬੰਦ ਕਰ ਦਿੱਤਾ ਤੇ ਇਹਦੇ ਵਿੱਚ ਹਲਕੇ ਜਿਹੇ ਗਰਮ ਕੜਾਹੀ ਵਿੱਚ ਆਪਾਂ ਇਹ ਵਾਲੇ ਮਗਜ਼, ਇਹਨਾਂ ਨੂੰ 1-2 ਮਿੰਟ ਸੇਕ ਲਵਾਵਾਂਗੇ। ਗੈਸ ਬੰਦ ਹੈ ਕਿਉਂਕਿ ਕੜਾਹੀ ਆਪਣੀ ਕਾਫੀ ਗਰਮ ਹੈ, ਇਹਦੇ ਨਾਲ ਹੀ ਇਹ ਭੁੱਜ ਜਾਣਗੇ। ਇਹਨਾਂ ਨੂੰ ਆਪਾਂ ਗਰਮ ਕੜਾਹੀ ਵਿੱਚ 3-4 ਮਿੰਟ ਇਸ ਤਰ੍ਹਾਂ ਸੇਕ ਲਿਆ ਹੈ ਤੇ ਹੁਣ ਇਹਨਾਂ ਨੂੰ ਵੀ ਬਾਹਰ ਕੱਢ ਕੇ ਦਰਦਰਾ ਜਿਹਾ ਆਪਾਂ ਕੁੱਟ ਲਵਾਂਗੇ। ਇਹਨਾਂ ਦਾ ਪਾਊਡਰ ਨਹੀਂ ਬਣਾਉਣਾ, ਤੁਸੀਂ ਚਾਹੋ ਤੇ ਸਾਬਤ ਵੀ ਪਾ ਸਕਦੇ ਹੋ, ਪਰ ਮੈਂ ਇਹਨਾਂ ਨੂੰ ਦਰਦਰਾ ਜਿਹਾ ਕੁੱਟ ਕੇ ਪਾਵਾਂਗੀ। ਇਹਨਾਂ ਨੂੰ ਆਪਾਂ ਮਿਕਸੀ ਵਿੱਚ ਨਹੀਂ ਪੀਸਾਂਗੇ, ਇਹਨੂੰ ਕੂੰਡੀ ਡੰਡੇ ਵਿੱਚ ਪੀਸ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤਾਂ ਇਹਨੂੰ ਮਿਕਸੀ ਵਿੱਚ ਵੀ ਇਹਦਾ ਪਾਊਡਰ ਬਣਾ ਸਕਦੇ ਹੋ। ਥੋੜ੍ਹੇ ਥੋੜ੍ਹੇ ਕਰਕੇ ਮੈਂ ਦੋ ਵਾਰੀ ਇਹਨਾਂ ਨੂੰ ਦਰਦਰਾ ਜਿਹਾ ਕੁੱਟ ਲਵਾਂਗੀ।
ਹੁਣ ਆਪਾਂ ਇਸ ਤਰ੍ਹਾਂ ਹੀ ਫੁੱਲ ਮਖਾਣਿਆਂ ਨੂੰ ਵੀ ਥੋੜਾ ਜਿਹਾ ਦਰਦਰਾ ਜਿਹਾ ਕੁੱਟ ਕੇ ਤਿਆਰ ਕਰਾਂਗੇ। ਦੋਨਾਂ ਚੀਜ਼ਾਂ ਨੂੰ ਆਪਾਂ ਕੁੱਟ ਕੇ ਇਸ ਤਰ੍ਹਾਂ ਤਿਆਰ ਕਰ ਲਿਆ ਹੈ। ਆਹ ਦੇਖੋ, ਮਗਜ਼ਾਂ ਨੂੰ ਵੀ ਇਸ ਤਰ੍ਹਾਂ ਆਪਾਂ ਕੁੱਟ ਲਿਆ ਤੇ ਫੁੱਲ ਮਖਾਣਿਆਂ ਨੂੰ ਵੀ। ਇਹਨਾਂ ਦਾ ਆਪਾਂ ਪਾਊਡਰ ਨਹੀਂ ਬਣਾਇਆ, ਇਸ ਤਰ੍ਹਾਂ ਇਹਨਾਂ ਨੂੰ ਦਰਦਰਾ ਕੁੱਟ ਕੇ ਤਿਆਰ ਕੀਤਾ ਹੈ। ਤੇ ਹੁਣ ਆਪਾਂ ਕਰਦੇ ਹਾਂ ਜੀ ਸੱਤੂ ਭੁੰਨਣ ਦੀ ਤਿਆਰੀ। ਇਹ ਮੇਰੇ ਕੋਲ 2 ਕੌਲੀਆਂ ਸੱਤੂ ਹੈ ਜੌਂ ਦਾ। ਤੁਸੀਂ ਇਹਨੂੰ ਆਪਣੇ ਅਕੋਰਡਿੰਗ ਵੱਧ ਜਾਂ ਘੱਟ ਕਰ ਸਕਦੇ ਹੋ, ਕਿਉਂਕਿ ਸੱਤੂ ਨੂੰ ਭੁੰਨ ਕੇ ਤਿਆਰ ਕੀਤਾ ਜਾਂਦਾ, ਇਹ ਭੁੱਜਾ ਹੀ ਹੁੰਦਾ ਹੈ ਤੇ ਇਹਨੂੰ ਭੁੰਨਣ ਨੂੰ ਘੱਟ ਹੀ ਟਾਈਮ ਲੱਗਦਾ। ਹੁਣ ਆਪਾਂ ਸੱਤੂ ਨੂੰ ਭੁੰਨ ਕੇ ਤਿਆਰ ਕਰਦੇ ਹਾਂ। ਸੱਤੂ ਨੂੰ ਆਪਾਂ ਘਿਓ ਤੋਂ ਬਿਨਾਂ ਸੁੱਕਾ ਭੁੰਨਾਂਗੇ, ਥੋੜਾ ਭੁੰਨ ਕੇ ਫਿਰ ਇਹਦੇ ਵਿੱਚ ਘਿਓ ਐਡ ਕਰਾਂਗੇ। ਇਹਨੂੰ ਆਪਾਂ ਮੀਡੀਅਮ ਫਲੇਮ ਤੇ ਭੁੰਨਾਂਗੇ, ਫਲੇਮ ਤੇਜ਼ ਨਹੀਂ ਕਰਨੀ, ਕਿਉਂਕਿ ਤੇਜ਼ ਫਲੇਮ ਕਰਨ ਨਾਲ ਸੱਤੂ ਬਹੁਤ ਜਲਦੀ ਭੁੱਜਦਾ ਹੈ ਤੇ ਇਹ ਕਾਲਾ ਹੋ ਜਾਂਦਾ ਹੈ। ਮੀਡੀਅਮ ਫਲੇਮ ਤੇ ਇਹਨੂੰ 5-7 ਮਿੰਟ ਆਪਾਂ ਭੁੰਨਾਂਗੇ। 4-5 ਮਿੰਟ ਹੋ ਗਏ ਨੇ, ਆਪਾਂ ਘਿਓ ਤੋਂ ਬਿਨਾਂ ਹੀ ਸੱਤੂ ਨੂੰ ਭੁੰਨਿਆ ਹੈ ਤੇ ਕਾਫੀ ਵਧੀਆ ਖੁਸ਼ਬੂ ਆ ਰਹੀ ਹੈ। ਹੁਣ ਆਪਾਂ ਇਹਦੇ ਵਿੱਚ ਘਿਓ ਪਾ ਕੇ ਇਹਨੂੰ ਥੋੜੀ ਦੇਰ ਹੋਰ ਭੁੰਨਦੇ ਹਾਂ। ਮੈਂ 2 ਚਮਚੇ ਦੇ ਆਸ-ਪਾਸ ਇਹਦੇ ਵਿੱਚ ਘਿਓ ਪਾਇਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੇ ਜ਼ਰੂਰਤ ਪਈ ਤਾਂ ਥੋੜਾ ਘਿਓ ਹੋਰ ਐਡ ਕਰਾਂਗੇ। ਫਲੇਮ ਮੀਡੀਅਮ ਰੱਖਣੀ ਹੈ। ਆ ਦੇਖੋ, ਆਪਾਂ ਇਹਦੇ ਵਿੱਚ 2 ਚਮਚੇ ਘਿਓ ਦੇ ਐਡ ਕੀਤੇ ਸੀ ਤੇ ਇੱਕ ਅੱਧਾ ਚਮਚਾ ਆਪਾਂ ਹੋਰ ਐਡ ਕਰਦੇ ਹਾਂ ਘਿਓ। ਘਿਓ ਅਜੇ ਥੋੜਾ ਘੱਟ ਲੱਗ ਰਿਹਾ ਹੈ। ਟੋਟਲ 4 ਚਮਚੇ ਘਿਓ ਦੇ ਐਡ ਕਰ ਲਏ ਨੇ। ਬਸ ਇਹਨੂੰ 1-2 ਸੈਕਿੰਡ ਭੁੰਨ ਲਵਾਂਗੇ ਤੇ ਫਿਰ ਇਹਨੂੰ ਆਪਾਂ ਥੋੜਾ ਠੰਡਾ ਹੋਣ ਲਈ ਰੱਖਦੇ ਹਾਂ। ਸੱਤੂ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੈ। 2 ਕੌਲੀਆਂ 'ਚ ਆਪਾਂ ਟੋਟਲ 4 ਚਮਚ ਘਿਓ ਦੇ ਪਾਏ ਨੇ, ਕਿਉਂਕਿ ਇਹ ਘਿਓ ਘੱਟ ਹੀ ਲੱਗਦਾ ਇਹਨੂੰ। ਤੇ ਜੇ ਸਾਨੂੰ ਜ਼ਰੂਰਤ ਪਏਗੀ, ਜਦੋਂ ਆਪਾਂ ਇਹਦੇ ਲੱਡੂ ਬਣਾਉਣੇ ਆ, ਉਸ ਟਾਈਮ ਤੇ ਥੋੜਾ ਘਿਓ ਗਰਮ ਕਰਕੇ ਇਹਦੇ ਵਿੱਚ ਐਡ ਕਰਾਂਗੇ, ਜੇ ਕਿ ਲੱਡੂ ਬਣਾਉਣ 'ਚ ਸਾਨੂੰ ਕੋਈ ਮੁਸ਼ਕਲ ਆਏਗੀ। ਹੁਣ ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖਦੇ ਹਾਂ। ਇਹਨੂੰ ਇੱਕ ਪਰਾਤ ਵਿੱਚ ਕੱਢਾਂਗੇ ਤੇ ਇਹ ਠੰਡਾ ਹੋ ਜਾਏਗਾ, ਫਿਰ ਇਹਦੇ ਵਿੱਚ ਆਪਾਂ ਚੀਨੀ ਐਡ ਕਰਾਂਗੇ। ਜੌਂ ਦਾ ਸੱਤੂ ਭੁੰਨ ਕੇ ਰੱਖਿਆ ਸੀ, ਉਹ ਠੰਡਾ ਹੋ ਗਿਆ ਤੇ ਹੁਣ ਆਪਾਂ ਲੱਡੂ ਬਣਾਉਣ ਦੀ ਤਿਆਰੀ ਕਰਦੇ ਹਾਂ ਜੀ। ਕਾਫੀ ਠੰਡਾ ਹੋ ਗਿਆ। ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਇਹ ਵਾਲੇ ਫੁੱਲ ਮਖਾਣੇ, ਇਹਨਾਂ ਨੂੰ ਮਿਕਸ ਕਰਾਂਗੇ। ਇਲਾਇਚੀ ਪਾਊਡਰ, 1 ਚਮਚਾ ਨਾਰੀਅਲ ਦਾ ਬੁਰਾਦਾ। ਇਹ ਬਿਲਕੁਲ ਆਪਸ਼ਨਲ ਆ ਜੀ, ਤੁਸੀਂ ਪਾਣਾ ਪਾਓ, ਨਹੀਂ ਪਾਣਾ ਤੇ ਨਾ ਪਾਓ। ਥੋੜੇ ਜਿਹੜੇ ਮਗਜ਼ ਆਪਾਂ ਭੁੰਨੇ ਹੋਏ ਸੀ, ਇਹ ਇਹਨਾਂ ਨੂੰ ਪਾ ਦਾਂਗੇ। ਇਹ 500 ਗ੍ਰਾਮ ਮੇਰੇ ਕੋਲ ਚੀਨੀ ਹੈ, ਇਹਦੇ ਵਿੱਚੋਂ ਮੈਂ ਅੱਧੀ ਐਡ ਕਰਾਂਗੀ ਤੇ ਅੱਧੀ ਜੇ ਜ਼ਰੂਰਤ ਪਈ ਤੇ ਫਿਰ ਐਡ ਕਰਾਂਗੀ।
ਤੁਸੀਂ ਕਦੀ ਵੀ ਜਦੋਂ ਲੱਡੂ ਬਣਾਉਣੇ ਨੇ, ਗਰਮ ਗਰਮ ਵਿੱਚ ਚੀਨੀ ਐਡ ਨਹੀਂ ਕਰਨੀ, ਕਿਉਂਕਿ ਜਦੋਂ ਗਰਮ ਵਿੱਚ ਆਪਾਂ ਚੀਨੀ ਐਡ ਕਰਾਂਗੇ, ਚੀਨੀ ਨੇ ਮੈਲਟ ਹੋਣਾ ਹੈ ਤੇ ਉਹਨੇ ਪਾਣੀ ਛੱਡ ਦੇਣਾ ਹੈ ਤੇ ਲੱਡੂ ਆਪਣੇ ਸਹੀ ਨਹੀਂ ਬਣਨੇ। ਹੁਣ ਹੱਥਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਹਨੂੰ ਸਾਰੇ ਮਿਸ਼ਰਣ ਨੂੰ ਤੁਸੀਂ ਚੰਗੀ ਤਰ੍ਹਾਂ ਹੱਥ ਨਾਲ ਮਿਕਸ ਕਰੋ, ਕਿਉਂਕਿ ਚਮਚੇ ਨਾਲ ਸਹੀ ਤਰ੍ਹਾਂ ਮਿਕਸ ਨਹੀਂ ਹੁੰਦਾ। ਇਸ ਤਰ੍ਹਾਂ ਹੱਥ ਨਾਲ ਮਿਕਸ ਕਰੋ, ਪ੍ਰੋਪਰ ਮਿਕਸ ਹੋਏਗਾ। ਮਿਕਸ ਕਰਕੇ ਫਿਰ ਇਹਦੇ ਆਪਾਂ ਬਣਾਉਂਦੇ ਆ ਜੀ ਬਹੁਤ ਹੀ ਟੇਸਟੀ Summer special ਜੌਂ ਦੇ ਸੱਤੂ ਦੇ ਲੱਡੂ। ਲਓ ਜੀ, ਮਿਸ਼ਰਣ ਆਪਣਾ ਬਿਲਕੁਲ ਤਿਆਰ ਹੈ। ਹੁਣ ਆਪਾਂ ਬਣਾਉਂਦੇ ਆ ਜੀ ਇਹਦੇ ਲੱਡੂ। ਜਿੰਨਾ ਕੁ ਤੁਸੀਂ ਲੱਡੂ ਬਣਾਉਣਾ, ਉਸ ਹਿਸਾਬ ਨਾਲ ਇਹਨੂੰ ਮੁੱਠੀ 'ਚ ਲਓ, ਇਸ ਤਰ੍ਹਾਂ ਹੱਥਾਂ ਨਾਲ ਦਬਾ ਕੇ ਤੇ ਬੜੇ ਆਰਾਮ ਨਾਲ ਇਹਦੇ ਲੱਡੂ ਬਣਾ ਕੇ ਤਿਆਰ ਕਰੋ। ਆਹ ਦੇਖੋ, ਕਿੰਨੇ ਸੋਹਣੇ ਬਣ ਰਹੇ ਨੇ ਲੱਡੂ। ਇਸ ਤਰ੍ਹਾਂ ਆਪਾਂ ਇੱਕ ਹੋਰ ਲੱਡੂ ਬਣਾ ਕੇ ਤਿਆਰ ਕਰਦੇ। ਪਹਿਲਾਂ ਤੁਸੀਂ ਇਸ ਤਰ੍ਹਾਂ ਇਹਨੂੰ ਹੱਥ ਨਾਲ ਦਬਾ ਲੈਣਾ ਹੈ। ਜੇ ਤੁਹਾਨੂੰ ਜ਼ਰੂਰਤ ਲੱਗੇ ਕਿ ਲੱਡੂ ਆਪਣਾ ਬਣ ਨਹੀਂ ਰਿਹਾ ਸਹੀ ਤਰੀਕੇ ਨਾਲ, ਤੁਸੀਂ ਥੋੜਾ ਘਿਓ ਗਰਮ ਕਰਕੇ ਇਹਦੇ 'ਚ ਹੋਰ ਐਡ ਕਰ ਸਕਦੇ ਹੋ। ਆਹ ਦੇਖੋ, ਸਾਰੇ ਲੱਡੂ ਆਪਾਂ ਬਣਾ ਕੇ ਤਿਆਰ ਕਰਦੇ ਹਾਂ। ਲਓ ਜੀ, ਆਪਣੇ ਬਹੁਤ ਹੀ ਗਰਮੀਆਂ ਦੇ ਸਪੈਸ਼ਲ ਠੰਡੀ ਤਸੀਰ ਵਾਲੇ ਜੌਂ ਦੇ ਸੱਤੂ ਦੇ ਲੱਡੂ ਬਣ ਕੇ ਰੈਡੀ ਨੇ। ਦੇਖੋ, ਕਿੰਨੇ ਸੋਹਣੇ ਲੱਗ ਰਹੇ ਨੇ ਲੱਡੂ, ਖਾਣ ਵਿੱਚ ਵੀ ਬਹੁਤ ਟੇਸਟੀ ਨੇ ਤੇ ਬੜੀ ਜਲਦੀ ਬਣ ਕੇ ਤਿਆਰ ਹੁੰਦੇ ਨੇ। ਇਹਨੂੰ ਤੁਸੀਂ ਇੱਕ ਵਾਰੀ ਬਣਾਓਗੇ ਤੇ ਬਾਰ-ਬਾਰ ਬਣਾ ਕੇ ਖਾਓਗੇ। ਪੂਰੀ ਥਕਾਵਟ ਨੂੰ ਦੂਰ ਕਰਦਾ ਹੈ। ਸਵੇਰੇ ਸਵੇਰੇ ਤੁਸੀਂ ਇੱਕ ਲੱਡੂ ਖਾਓ ਤੇ ਇਹ ਪੂਰਾ ਦਿਨ ਤੁਹਾਡਾ ਬਹੁਤ ਵਧੀਆ ਲੰਘਦਾ ਹੈ। ਇਹ ਸੀ ਮੇਰਾ ਬਹੁਤ ਹੀ ਸਿੰਪਲ ਜਿਹਾ ਤਰੀਕਾ ਜੌਂ ਦੇ ਸੱਤੂ ਦੇ ਲੱਡੂ ਬਣਾਉਣ ਦਾ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਜੇ ਚੈਨਲ ਤੇ ਤੁਸੀਂ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਜ਼ਰੂਰ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।